ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਪਹੁੰਚੇ ਹੋਏ ਆਪਾਂ ਮਲੇਸ਼ੀਆ ਦੀ ਧਰਤੀ ਤੇ। ਪਹਿਲਾਂ ਤਾਂ ਕਰੋ ਸਾਡੇ ਭਰਾਵਾਂ ਦੇ ਨਾਲ ਤੁਸੀਂ ਇੰਟਰੋਡਿਊਸ। ਇਹ ਗਗਨ ਆ ਬਾਈ ਸਾਡਾ ਮਨਦੇਵੀ ਪਿੰਡ ਤੋਂ, ਇਹ ਸਾਡਾ ਆਮਣਾ ਪ੍ਰਧਾਨ ਯੂਪੀ ਤੋਂ, ਤੇ ਇਹ ਸਾਡਾ ਚੈਨੀ, ਉਹ ਸਾਡਾ ਬਿੱਲਾ ਭਲੂਰ ਵਾਲਾ। ਇਹ ਸਾਡੇ ਸੱਜਣ ਨੇ ਤੇ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਬੁਲਾਇਆ ਸੀ ਮਲੇਸ਼ੀਆ। ਸੋ ਬਹੁਤ ਪਿਆਰ ਦਿੱਤਾ। ਅੱਜ ਕਿੱਥੇ ਚੱਲੇ ਫਿਰ ਗਗਨ ਆਪਾਂ?
ਅੱਜ ਆਪਾਂ ਚੱਲੇ ਆ ਬਾਈ ਪਲੈਟੀਨਮ।
ਪਲਾਟੀਨਮ ਘੈਂਟ ਆ ਪੂਰੀ ਗੱਲਬਾਤ ਉੱਥੇ।
ਪੂਰੀ ਗੱਲਬਾਤ।
ਕਹਿ ਦੇ ਫਿਰ ਮਾੜਾ ਜੁੜੇ ਰਹੋ।
ਵਿਊ ਤੁਹਾਨੂੰ
ਵਿਊ ਦਿਖਾਵਾਂ, ਬੜਾ ਘੈਂਟ ਵਿਊ ਆ ਬਾਈ ਕਹਿੰਦੇ, ਤੇ ਜੁੜੇ ਰਹੋ ਤੁਸੀਂ ਐਨ। ਤੇ ਪ੍ਰਧਾਨ ਓਕੇ ਗੱਲ ਪੂਰੀ?
ਹਾਂ ਜੀ ਹਾਂ ਬਾਈ ਜੀ, ਬਹੁਤ ਵਧੀਆ।
ਇਲੈਕਸ਼ਨ ਤੇ ਕਢਾ ਤੇ ਉੱਠ। ਬਣਾਵਾਂ ਬਾਅਦ ਬਲੌਗ ਦੀ ਆਪਾਂ ਪੂਰੀ ਗੱਲ ਬਣਾ ਦਾਂਗੇ। ਅੱਗੇ ਜਾ ਨਹੀਂ ਜ਼ੋਰ ਲਾਇਆ, ਮੈਂ ਤੇ ਜ਼ੋਰ ਲਾ ਦਾਂਗੇ। ਆਹ ਲਿੰਕ ਆ ਜਾਣਾ। ਵਾਹ ਕੀ ਵਿਊ ਹੈ। ਹਾਂਜੀ, ਚੱਲਿਆ ਹੁਣ ਜਿੱਥੇ ਆਪਣਾ ਭਰਾਵਾਂ ਨੇ ਬੁੱਕ ਕਰਾਇਆ ਸੀ ਸਾਰਾ ਸਿਸਟਮ। ਦਿਖਾਉਣੇ ਆਪਾਂ ਤੁਹਾਨੂੰ ਵਿਊ ਉੱਥੋਂ ਦਾ। ਇੱਥੋਂ ਲੈਤੀ ਲਿਫਟ ਤੇ ਚੱਲਦੇ ਹਾਂ ਜੀ। ਪਹੁੰਚ ਚੁੱਕੇ ਹਾਂ ਆਪਾਂ ਆਪਣੇ ਰੂਮ ਦੇ ਵਿੱਚ। ਇਹ 43 ਫਲੋਰ ਦੇ ਇੱਥੇ ਬੜਾ ਸੋਹਣਾ ਰੂਮ ਆ। ਸੋ ਤੁਹਾਨੂੰ ਕਰਾਉਣੇ ਆ ਵਿਊ ਚੈੱਕ। ਆ ਬੈਠਾ ਜੀ ਚੋਬਰ ਆਪਣੇ। ਹਾਂਜੀ ਕਬੱਡੀ ਵਾਲਿਓ ਕਿੱਦਾਂ ਫਿਰ?
ਹਾਂਜੀ, ਵਧੀਆ ਵਧੀਆ।
ਅੱਜ ਫਿਰ ਉਰੇ
ਅੱਜ ਇੱਥੇ ਰਾਤ ਗੁਜ਼ਾਰਾਂਗੇ।
ਰਾਤ
ਲੱਗਣਗੇ ਮੇਲੇ, ਅੱਜ ਲੱਗਣਗੇ ਮੇਲੇ।
ਬਿੱਲੇ ਕਿਵੇਂ ਆ ਫਿਰ?
ਵਧੀਆ ਵਧੀਆ ਬਾਈ।
ਕੈਨੇਡਾ ਪੂਰਾ ਮਾਹੌਲ ਆ ਸਿਰਾ ਗੱਲਬਾਤ ਕਰੀ ਬੈਠੇ ਯਾਰ ਹੈ। ਸਾਡਾ ਯੂਪੀ ਦਾ ਪ੍ਰਧਾਨ ਭਾਈ।
ਹਾਂ ਜੀ ਹਾਂ,
ਚੈਨੀ ਸਾਡਾ।
ਮਿੱਤਰਾਂ ਦੀ ਮੋਟਰ ਤੇ।
ਦੇਖੋ ਬਈ, ਇਹ ਹੈ ਮਲੇਸ਼ੀਆ, ਟੂਰਿਸਟ ਪਲੇਸ ਕਹਿੰਦੇ ਨੇ ਉਹਨੂੰ। ਹੈ ਉਹ ਜੋ ਕਾਇਮ ਜੇ ਫਿਰ ਬਸ ਹੁਣ ਹੈਂ। ਟਾਈਆਂ ਪੈ ਚੁੱਕੀਆਂ ਨੇ। ਇੱਧਰ ਵੀ ਇੱਕ ਰੂਮ ਆ, ਬਾਥਰੂਮ ਆ, ਆਹ ਰੂਮ ਆ। ਐਨ ਪੂਰੀ ਘੈਂਟ ਗੱਲਬਾਤ ਆ। ਤੇ ਬਸ ਸਮਾਨ ਇੱਧਰ ਸਾਰਾ ਖਾਣ ਪੀਣ ਦਾ ਸਿਸਟਮ, ਮਾਈਕ੍ਰੋਵੇਵ, ਫਰਿੱਜ। ਵਾਹ, ਆਹ ਤੇ ਰੂਮ ਜੀ ਇੱਕ ਕਰਦੇ ਪੜਦੇ ਪੁੜਦੇ ਸਾਈਡ ਤੇ। ਦੇਖ ਵਿਊ ਚੈਨੀ।
ਹਾਂ,
ਕੀ ਕਹਿੰਦਾ? ਹੁਣ ਉੱਪਰੋਂ ਕਰੋ ਵਿਊ ਚੈੱਕ ਸੱਜਣੋ। ਦੇਖੋ ਸਾਰਾ ਦੀਂਦਾ ਮਲੇਸ਼ੀਆ ਪੂਰਾ, ਕਿੱਡੀਆਂ ਕਿੱਡੀਆਂ ਬਿਲਡਿੰਗਾਂ। ਤੇ ਇੱਥੇ ਬਣਿਆ ਹੋਇਆ ਸਵੀਮਿੰਗ ਪੂਲ, ਉਹ ਦਿਖਾਉਣਾ ਜਮੀ ਲਾਸਟ ਤੇ। ਆਹ ਵੇਖੋ ਜਮਾ ਐਨ ਉੱਪਰਲੇ ਫਲੋਰ ਤੇ, ਇਹ 51 ਫਲੋਰ ਆ, 51 ਫਲੋਰ, ਇਹ 'ਤੇ ਬਣਿਆ ਸਵੀਮਿੰਗ ਪੂਲ। ਸੋ ਇੱਥੇ ਲੈਤੇ ਫਿਰ ਅਸੀਂ ਨਜ਼ਾਰੇ ਪੂਰੇ ਤੇ ਪੂਰਾ ਘੈਂਟ ਮਾਹੌਲ। ਸੋ ਬਹੁਤ ਦੁਨੀਆ, ਬਹੁਤ ਲੋਕ ਜਿਹੜੇ ਇੱਥੇ ਪਹੁੰਚਦੇ ਆ, ਸਪੈਸ਼ਲ ਰੂਮ ਬੁੱਕ ਕਰਾਉਂਦੇ ਆ ਤੇ ਫਿਰ ਸਵੀਮਿੰਗ ਪੂਲ ਦੇ ਵਿੱਚ ਆਨੰਦ ਲੈਂਦੇ ਐਨ। ਗੱਲਾਂ ਐਨ ਟਿਕਾਣੇ ਲੱਗੀਆਂ ਪਈਆਂ ਨੇ। ਸੋ ਆਹ ਵੇਖੋ ਆਪਣੇ ਯਾਰ ਦੋਸਤ, ਸੋ ਜਿਨ੍ਹਾਂ ਦੀ ਬਦੌਲਤ ਆਪਾਂ ਇੱਥੇ ਪਹੁੰਚੇ ਸੀ। ਹਾਏ।
ਦੇਖੀ ਜਾਊ।
ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਹੁਣ ਰੂਮ ਦੇ ਵਿੱਚ, ਉੱਥੋਂ ਦਾ ਆਨੰਦ ਲੈ ਕੇ। ਸੋ ਉਸ ਤੋਂ ਬਾਅਦ ਅਸੀਂ ਕੱਟਿਆ ਇੱਥੇ ਕੇਕ, ਕਿਉਂਕਿ ਆ ਸਾਡਾ ਭਰਾ ਗਗਨ, ਇਹਦੇ ਭਰਾ ਦਾ ਲੱਖੇ ਢਿੱਲੋਂ ਦਾ ਜਨਮ ਦਿਨ ਸੀਗਾ। ਸੋ ਫਿਰ ਸਾਰਿਆਂ ਨੇ ਫਿਰ ਉਹਦੇ ਭਰਾ ਨੂੰ ਅਸੀਂ ਵਧਾਈਆਂ ਦਿੱਤੀਆਂ। ਤੇ ਸਾਡਾ ਭਰਾ ਹੈ ਗਗਨ, ਤੇ ਸਾਡੇ ਬਿੱਲੇ ਹੋਰੀ ਬੈਠੇ ਆ, ਜਗਮੀਤ ਬਾਈ ਹੋਰੀ, ਔਰ ਆਮਣੇ ਪ੍ਰਧਾਨ ਯੂਪੀ ਵਾਲਾ ਉਹ ਵੀ ਬੈਠਾ ਵਿੱਚ। ਤੇ ਫਿਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਭਰਾ ਲੱਖੇ ਦਾ ਜਿਹੜਾ ਉਹ ਜਨਮ ਦਿਨ ਦਾ ਕੇਕ ਕੱਟਿਆ, ਵਧਾਈਆਂ ਭੇਜੀਆਂ ਸਾਡੇ ਭਰਾ ਨੂੰ। ਬਹੁਤ ਬਹੁਤ ਧੰਨਵਾਦ ਜੀ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।